ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਭਗਤ ਕਬੀਰ ਸਾਹਿਬ ਜੀ ਪਾਵਨ ਸ਼ਲੋਕ ਵਿੱਚ ਫਰਮਾਨ ਕਰਦੇ ਹਨ, ਕਬੀਰ ਸਭ ਤੇ ਹਮ ਬੁਰੇ। ਕਹਿਣ ਲੱਗੇ ਕਿ ਮਨੁੱਖ ਜਦੋਂ ਹਰੀ ਨਾਮ ਸਿਮਰਨ ਦੇ ਨਾਲ ਜੁੜ ਜਾਂਦਾ ਹੈ ਤੇ ਉਹਦੇ ਅੰਦਰੋਂ ਮੈਂ ਮੈਂ ਮਿਟ ਜਾਂਦੀ ਹੈ ਨਾ, ਹੰਕਾਰ ਖਤਮ ਹੋ ਜਾਂਦਾ ਹੈ। ਕਹਿਣ ਲੱਗੇ ਮੇਰੇ ਅੰਦਰੋਂ ਜਦੋਂ ਹੰਕਾਰ ਖਤਮ ਹੋਇਆ, ਮੈਂ ਮਿਟ ਗਈ, ਤਾਂ ਮੈਨੂੰ ਇਉਂ ਲੱਗਿਆ, ਇਉਂ ਜਾਪਿਆ ਕਿ ਸਾਰਿਆਂ ਨਾਲੋਂ ਮਾੜਾ ਹੀ ਮੈਂ ਹਾਂ, ਹਰੇਕ ਜੀਵ ਮੇਰੇ ਨਾਲੋਂ ਚੰਗਾ ਹੈ। ਇੱਕ ਬਾਣੀ ਵਿੱਚ ਹੋਰ ਬਚਨ ਵੀ ਆਉਂਦਾ ਹੈ ਜਿਸ ਵਿੱਚ ਸਤਿਗੁਰ ਪਾਤਸ਼ਾਹ ਜੀਆਂ ਨੇ ਫਰਮਾਨ ਕੀਤਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਕਹਿਣ ਲੱਗੇ ਜਦੋਂ ਮੈਂ ਵੇਖਿਆ ਨਾ ਧਿਆਨ ਨਾਲ, ਗਹੁ ਨਾਲ, ਮੈਨੂੰ ਪਤਾ ਲੱਗਿਆ, ਇਹ ਮੈਨੂੰ ਇਉਂ ਲੱਗਿਆ ਵੀ ਮੈਂ ਸਾਰਿਆਂ ਤੋਂ ਮਾੜਾ, ਬਾਕੀ ਸਾਰੇ ਮੇਰੇ ਤੋਂ ਚੰਗੇ ਨੇ। ਕਬੀਰ ਸਾਹਿਬ ਜੀ ਨੇ ਵੀ ਇੱਥੇ ਫਰਮਾਨ ਕੀਤਾ, ਕਹਿਣ ਲੱਗੇ ਕਬੀਰ ਸਭ ਤੇ ਹਮ ਬੁਰੇ। ਜਦੋਂ ਕਹਿਣ ਲੱਗੇ ਮੈਂ ਨਾਮ ਸਿਮਰਨ ਵਿੱਚ ਜੁੜਿਆ, ਮੇਰੇ ਅੰਦਰੋਂ ਹੰਕਾਰ ਮਰਿਆ, ਖਤਮ ਹੋਇਆ, ਮੈਂ ਮੈਂ ਖਤਮ ਹੋਈ, ਤੇ ਮੈਨੂੰ ਇਉਂ ਲੱਗਿਆ ਕਿ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਮੈਨੂੰ ਛੱਡ ਕੇ ਬਾਕੀ ਸਾਰੇ ਭਲੇ ਨੇ, ਚੰਗੇ ਨੇ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਜਿਨ ਐਸਾ ਕਰ ਬੂਝਿਆ, ਜਿਸ ਮਨੁੱਖ ਨੇ ਇਸ ਗੱਲ ਨੂੰ ਸਮਝ ਲਿਆ, ਇਸ ਗੱਲ ਦੀ ਸੂਝ ਪ੍ਰਾਪਤ ਕਰ ਲਈ, ਕਹਿਣ ਲੱਗੇ ਮੀਤ ਹਮਾਰਾ ਸੋਏ, ਉਹ ਮੈਨੂੰ ਆਪਣਾ ਮਿੱਤਰ ਲੱਗਣ ਲੱਗ ਪਿਆ। ਜਿਸ ਇਨਸਾਨ ਦੇ ਅੰਦਰ ਇਹ ਬਿਰਤੀ ਆ ਗਈ ਨਾ, ਹੁਣ ਹਰ ਬੰਦਾ ਕਹਿੰਦਾ ਜੀ ਮੈਂ ਚੰਗਾ, ਮੈਂ ਚੰਗਾ, ਬਾਕੀ ਮਾੜੇ ਨੇ। ਕਹਿਣ ਲੱਗੇ ਕਿ ਸੁਖਮਨੀ ਸਾਹਿਬ 'ਚ ਇੱਕ ਪੰਕਤੀ ਆਉਂਦੀ ਹੈ, ਆਪਸ ਕੋ ਜੋ ਭਲਾ ਕਹਾਵੈ, ਤਿਸੈ ਭਲਾਈ ਨਿਕਟ ਨਾ ਆਵੈ। ਤੇ ਇੱਕ ਪੰਕਤੀ ਇਹ ਵੀ ਆਉਂਦੀ ਹੈ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਸੁਖਮਨੀ ਸਾਹਿਬ ਜੀਆਂ ਦੀ ਪੰਕਤੀ ਹੈ। ਇੱਥੇ ਵੀ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਜਦੋਂ ਮੈਂ ਵੇਖਿਆ, ਆਪਣੀ ਹੰਕਾਰ ਨੂੰ ਛੱਡਿਆ, ਮੈਨੂੰ ਇਉਂ ਲੱਗਿਆ ਵੀ ਮੈਂ ਸਾਰਿਆਂ ਤੋਂ ਮਾੜਾ, ਬਾਕੀ ਸਾਰੇ ਮੇਰੇ ਤੋਂ ਚੰਗੇ ਨੇ। ਕਿਉਂਕਿ ਇਨਸਾਨ ਨੂੰ ਆਪਣੇ ਅੰਦਰ ਦੇ ਪਾਪਾਂ ਦਾ ਆਪਦੇ ਤੋਂ ਜ਼ਿਆਦਾ ਹੋਰ ਦੂਸਰੇ ਨੂੰ ਪਤਾ ਹੀ ਨਹੀਂ ਲੱਗਣ ਦਿੰਦਾ। ਹੁਣ ਮੇਰੇ ਅੰਦਰ ਕੀ ਚੱਲ ਰਿਹਾ, ਮੈਂ ਕਿਸੇ ਬਾਰੇ ਕੀ ਸੋਚ ਰਿਹਾ, ਇਹ ਤੇ ਮੈਂ ਹੀ ਜਾਣ ਸਕਦਾ ਨਾ।
ਚੇਤੇ ਰੱਖਣਾ, ਕੇਵਲ ਪਾਪ ਉਹੀ ਨਹੀਂ ਗਿਣਿਆ ਜਾਂਦਾ, ਬੁਰਿਆਈ ਉਹੀ ਨਹੀਂ ਗਿਣੀ ਜਾਂਦੀ ਜਿਹੜੀ ਦ੍ਰਿਸ਼ਟਮਾਨ ਵਿੱਚ ਹੋ ਜਾਂਦੀ ਹੈ। ਜਿਹੜੀ ਅਸੀਂ ਮਨ ਦੇ ਵਿੱਚ ਵੀ ਸੋਚ ਲੈਂਦੇ ਹਾਂ, ਉਹ ਵੀ ਪਾਪ ਦੀ ਗਿਣਤੀ ਵਿੱਚ ਆਉਂਦਾ। ਸੋਚਿਆ, ਜੇ ਕਿਸੇ ਦਾ ਮਾੜਾ ਸੋਚ ਲਿਆ ਤੇ ਪਾਪ ਉਹ ਵੀ ਹੋ ਗਿਆ। ਕਹਿਣ ਲੱਗੇ, ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਅਸਲ ਦੇ ਵਿੱਚ ਕਹਿਣ ਲੱਗੇ ਕਿ ਨਿਰਾ ਇਹੀ ਨਹੀਂ, ਜਿਸ ਜਿਸ ਵੀ ਮਨੁੱਖ ਨੇ ਇਸ ਤਰ੍ਹਾਂ ਦੀ ਸੂਝ ਪ੍ਰਾਪਤ ਕਰ ਲਈ ਹੈ, ਉਹ ਵੀ ਮੈਨੂੰ ਆਪਣਾ ਮਿੱਤਰ ਲੱਗਣ ਲੱਗ ਪਿਆ। ਇਸ ਸ਼ਲੋਕ ਵਿੱਚ ਪਿਛਲਾ ਜਿਹੜਾ ਸ਼ਲੋਕ ਆਪਾਂ ਅੱਜ ਸਵੇਰੇ ਪੜ੍ਹਿਆ, 6 ਨੰਬਰ ਸ਼ਲੋਕ, ਉਸ ਦੀ ਵਿਆਖਿਆ ਕਰਦੀ। ਅਸਲ ਵਿੱਚ ਬਾਣੀ ਦੀ ਵਿਆਖਿਆ ਬਾਣੀ ਕਰਦੀ ਹੈ। ਇੱਕ ਸ਼ਲੋਕ ਦੀ ਵਿਆਖਿਆ ਦੂਜਾ ਸ਼ਲੋਕ ਕਰੇਗਾ, ਦੂਜੇ ਸ਼ਲੋਕ ਦੀ ਵਿਆਖਿਆ ਤੀਜਾ ਸ਼ਲੋਕ ਕਰੇਗਾ। ਇਹੀ ਬਾਣੀ ਦੀ ਸੁੰਦਰਤਾ ਹੀ ਹੈ। ਨਿਰਾ ਇੱਕ ਗੱਲ ਤੇ ਨਹੀਂ, ਇੱਕ ਪੰਕਤੀ ਦੀ ਵਿਆਖਿਆ ਦੂਜੀ ਪੰਕਤੀ ਕਰਦੀ ਹੈ, ਖੋਲਦੀ ਹੈ ਉਸ ਨੂੰ ਹੋਰ ਵੀ। ਇਹਦੇ ਵਿੱਚ ਹਉ ਮੁਆ ਦੇ ਖਿਆਲ ਨੂੰ ਸਮਝਾਇਆ ਗਿਆ ਕਿ ਮੈਂ ਜਦੋਂ ਹੰਕਾਰ ਮਰ ਗਿਆ ਤੇ ਹਉ ਦੇ ਆਸਰੇ ਮਨੁੱਖ ਆਪਣੇ ਅੰਦਰ ਗੁਣ ਵੇਖਦਾ ਹੈ। ਹੰਕਾਰ ਵਾਲਾ ਮਨੁੱਖ ਆਪਣੇ ਆਪ ਨੂੰ ਮਾੜਾ ਗਿਣਦਾ ਹੀ ਨਹੀਂ। ਤੇ ਜਦੋਂ ਮਨੁੱਖ ਦੇ ਅੰਦਰੋਂ ਹੰਕਾਰ ਮਰ ਗਿਆ, ਫਿਰ ਪਹਿਲਾ ਸੁਭਾਅ ਬਿਲਕੁਲ ਉਲਟ ਜਾਂਦਾ ਹੈ, ਫਿਰ ਦੂਜਿਆਂ ਵਿੱਚ ਗੁਣ ਦਿਸਣ ਲੱਗ ਜਾਂਦੇ ਨੇ ਤੇ ਆਪਣੇ ਔਗਣ ਸਾਹਮਣੇ ਆਉਣ ਲੱਗ ਜਾਂਦੇ ਨੇ। ਇੱਕ ਕੋਈ ਟੀਚਰ ਹੁੰਦੇ ਨੇ, ਉਹ ਬਚਪਨ ਦੇ ਵਿੱਚ ਇੱਕ ਸਾਨੂੰ ਕਹਾਣੀ ਸੁਣਾਈ ਸੀ, ਬਹੁਤ ਛੋਟੇ ਹੁੰਦੇ ਨੇ ਪ੍ਰਾਇਮਰੀ ਸਕੂਲ 'ਚ। ਉਹ ਕਹਿਣ ਲੱਗੇ ਕਿ ਕੋਈ ਨਾ ਇਨਸਾਨ ਸੀ, ਉਹਨੇ ਕੀ ਕੀਤਾ ਕਿ ਉਹ ਰੱਬ ਨੂੰ ਮਿਲਿਆ। ਚਲੋ ਹੈ ਸਮਝਾਉਣ ਮਾਤਰ ਹੀ, ਤੇ ਰੱਬ ਨੂੰ ਕਹਿਣ ਲੱਗਾ ਜੀ ਕਿ ਮੈਂ ਨਾ ਸੁਖੀ ਰਹਿਣਾ ਚਾਹੁੰਦਾ ਤੇ ਮੈਂ ਕਿੱਦਾਂ ਸੁਖੀ ਰਹਿ ਸਕਦਾ? ਤੇ ਰੱਬ ਨੇ ਉਹਨੂੰ ਦੋ ਥੈਲੇ ਦਿੱਤੇ, ਦੋ ਝੋਲੇ। ਉਹਨੂੰ ਕਿਹਾ ਵੀ ਤੂੰ ਇਸ ਤਰ੍ਹਾਂ ਕਰ, ਇੱਕ ਝੋਲਾ ਅੱਗੇ ਨੂੰ ਲਟਕਾ ਲਾ, ਇੱਕ ਝੋਲਾ ਪਿੱਛੇ ਨੂੰ ਲਟਕਾ ਲਾ। ਅਸੀਂ ਬਹੁਤ ਛੋਟੇ ਹੁੰਦੇ ਸੀ ਜਿਸ ਵੇਲੇ ਇਹ ਕਹਾਣੀ ਸਾਨੂੰ ਸੁਣਾਈ ਸਾਡੇ ਟੀਚਰ ਨੇ। ਉਹ ਕਹਿਣ ਲੱਗੇ ਕਿ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਦੋ ਝੋਲੇ ਦੇ ਦਿੱਤੇ ਰੱਬ ਨੇ, ਉਹਨੂੰ ਇੱਕ ਅਗਲੇ ਪਾਸੇ ਨੂੰ ਲਟਕਾ ਲਾ, ਇੱਕ ਪਿੱਛੇ ਨੂੰ ਲਟਕਾ ਲਾ। ਅਗਲੇ ਪਾਸੇ ਆਪਣੇ ਔਗਣਾਂ ਨੂੰ ਰੱਖੀਂ ਤੇ ਆਪਣੇ ਪਿਛਲੇ ਝੋਲੇ ਦੇ ਵਿੱਚ ਦੁਨੀਆ ਦੇ ਔਗਣਾਂ ਨੂੰ ਪਾਈ ਜਾਈਂ। ਭਾਵ ਕੀ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਔਗਣ ਤੇਰੀਆਂ ਅੱਖਾਂ ਦੇ ਸਾਹਮਣੇ ਹੋਣੇ ਚਾਹੀਦੇ ਨੇ ਤੇ ਦੁਨੀਆ ਦੇ ਔਗਣ ਤੇ ਪਿੱਛੇ ਸਿੱਟੀ ਜਾਈਂ। ਪਰ ਕਹਿਣ ਲੱਗੇ ਜਦੋਂ ਬੰਦਾ ਤੁਰਨ ਲੱਗਿਆ ਨਾ, ਉਹ ਝੋਲੇ ਬਦਲ ਗਏ ਉਹਦੇ ਕੋਲੋਂ। ਆਪਾਂ ਸਾਰੇ ਹੀ ਉਹ ਝੋਲੇ ਬਦਲੀ ਫਿਰਦੇ ਹਾਂ ਵੈਸੇ, ਝੋਲੇ ਬਦਲ ਗਏ। ਅਸੀਂ ਆਪਦੇ ਔਗਣ ਤਾਂ ਪਿੱਛੇ ਸਿੱਟੀ ਜਾਂਦੇ ਹਾਂ ਤੇ ਲੋਕਾਂ ਦੇ ਔਗਣ ਅਸੀਂ ਅੱਗੇ ਕਰੀ ਜਾਂਦੇ ਹਾਂ ਆਪਣੇ। ਇਹੀ ਸਾਡੇ ਦੁਖੀ ਰਹਿਣ ਦਾ ਕਾਰਨ ਹੈ। ਇੱਥੇ ਵੀ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਜਦੋਂ ਮੈਂ ਆਪਣੇ ਔਗਣਾਂ ਨੂੰ ਵੇਖਣਾ ਸ਼ੁਰੂ ਕੀਤਾ ਤੇ ਮੈਨੂੰ ਪਤਾ ਲੱਗਿਆ ਕਿ ਮੇਰੇ ਤੋਂ ਤਾਂ ਮਾੜਾ ਹੋਣਾ ਹੀ ਕੋਈ ਨਹੀਂ, ਮੈਂ ਤਾਂ ਸਾਰਿਆਂ ਤੋਂ ਹੀ ਮਾੜਾ। ਹਾਲਾਂਕਿ ਕਬੀਰ ਸਾਹਿਬ ਜੀ ਉਹ ਤੇ ਆਪ ਬ੍ਰਹਮ ਗਿਆਨੀ ਪਰਮਾਤਮਾ ਸਰੂਪ ਸੀ, ਪਰ ਇੱਕ ਸਮਝਾਉਣ ਵਾਸਤੇ ਇਹ ਚੀਜ਼ਾਂ ਦਾ ਉਹਨਾਂ ਨੇ ਉਦਾਹਰਨਾਂ ਲਈਆਂ ਨੇ। ਕਹਿਣ ਲੱਗੇ ਕਿ ਮੈਂ ਸਾਰਿਆਂ ਤੋਂ ਬੁਰਾ, ਮੇਰੇ ਤੋਂ ਸਾਰੇ ਚੰਗੇ ਨੇ, ਤੇ ਜਿਹੜੇ ਮਨੁੱਖ 'ਚ ਇਹ ਬਿਰਤੀ ਆ ਗਈ ਉਹ ਮੇਰਾ ਮਿੱਤਰ ਹੈ। ਮੈਨੂੰ ਐਉਂ ਲੱਗਦਾ ਕਿ ਮੇਰਾ ਉਹ ਆਪਦਾ ਦੋਸਤ ਮਿੱਤਰ ਲੱਗਦਾ। ਅਗਲੇ ਬਚਨ ਨਾਲ ਜੁੜੀਏ ਜੀ। ਕਬੀਰ ਆਈ ਮੁਝੇ ਪਹੇ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਆਈ ਮੁਝੇ ਪਹੇ, ਆਈ ਦਾ ਮਤਲਬ ਇਹ ਹਉਮੈ ਮੈਨੂੰ ਕੁਰਾਹੇ ਪਾਉਣ ਵਾਸਤੇ ਆਈ ਸੀ। ਵਿਕਾਰ, ਪਾਪ, ਹੰਕਾਰ, ਬੁਰਿਆਈਆਂ ਮੇਰੇ ਤੇ ਹਾਵੀ ਹੋਈਆਂ ਸੀ ਇੱਕ ਵਾਰੀ। ਆਈ ਮੁਝੇ ਪਹੇ, ਮੇਰੇ ਤੇ ਵੀ ਆਈਆਂ ਸੀ ਇਹ। ਹਰ ਬੰਦੇ ਤੇ ਬੁਰਿਆਈਆਂ ਹਾਵੀ ਹੁੰਦੀਆਂ ਨੇ। ਕੋਈ ਵੀ ਮਨੁੱਖ ਹੈ, ਉਹ ਸਮਾਜ ਦੀ ਹਰ ਤਰ੍ਹਾਂ ਦੀ ਹਵਾ ਲੱਗਦੀ, ਚੰਗੀ ਮਾੜੀ। ਉਹ ਸਿੱਧੀਆਂ ਸਹੀ ਗੱਲਾਂ ਵੀ ਉਸ ਦੇ ਸਾਹਮਣੇ ਆਉਂਦੀਆਂ ਨੇ, ਬੁਰੀਆਂ ਗੱਲਾਂ ਵੀ ਉਸ ਦੇ ਸਾਹਮਣੇ ਆਉਂਦੀਆਂ ਨੇ। ਕਹਿਣ ਲੱਗੇ ਮੇਰੇ ਤੇ ਵੀ ਇਹ ਜਿਹੜੇ ਵਿਕਾਰ, ਇਹ ਪਾਪ ਸੀ, ਇਹਨਾਂ ਨੇ ਅਸਰ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਅਨਕ ਕਰੇ ਕਰ ਭੇਸ, ਤੇ ਅਨੇਕ ਤਰ੍ਹਾਂ ਦੀਆਂ ਸ਼ਕਲਾਂ ਬਣਾ ਕੇ ਮੇਰੇ ਤੇ ਆਈਆਂ, ਇਹ ਬੁਰਿਆਈਆਂ ਮੇਰੇ ਸਾਹਮਣੇ ਆਈਆਂ। ਕਹਿਣ ਲੱਗੇ ਹਉਮੈ ਜਿਵੇਂ ਹੋਰਨਾਂ ਨੂੰ ਭਰਮਾਣ ਲਈ ਆਉਂਦੀ ਹੈ, ਤਿਵੇਂ ਮੇਰੇ ਕੋਲ ਵੀ ਕਈ ਸ਼ਕਲਾਂ ਦੇ ਵਿੱਚ ਆਈ। ਭਾਵ ਪਾਪ ਬਿਰਤੀ ਜਿਹੜੀ ਹੈ ਮੇਰੇ ਤੇ ਵੀ ਕਈ ਤਰੀਕਿਆਂ ਦੇ ਨਾਲ ਆਈ। ਪਰ ਕਹਿਣ ਲੱਗੇ ਕਿ ਸ਼ੁਕਰ ਹੈ ਹਮ ਰਾਖੇ ਗੁਰ ਆਪਣੇ, ਪਰ ਮੈਨੂੰ ਮੇਰੇ ਸਤਿਗੁਰੂ ਨੇ ਇਹਨਾਂ ਬੁਰਿਆਈਆਂ ਤੋਂ ਬਚਾ ਲਿਆ। ਓਟ ਹੋ ਗਈ ਨਾ। ਦੇਖੋ ਗਰਮੀਆਂ ਦੇ ਵਿੱਚ ਲੋ ਚੱਲਦੀ ਹੈ ਨਾ, ਲੋ ਜਦੋਂ ਚੱਲਦੀ ਹੈ, ਜ਼ਿਆਦਾਤਰ ਲੋ ਚੱਲਦੀ ਹੈ ਪੱਛੋਂ ਤੋਂ, ਪੁਰੇ ਤੋਂ ਘੱਟ ਚੱਲਦੀ ਹੈ, ਪੱਛਮ ਤੋਂ ਲੋ ਚੱਲਦੀ ਹੁੰਦੀ ਹੈ ਪੁਰੇ ਵੱਲ ਨੂੰ। ਉਸ ਲੋ ਦੇ ਵਿੱਚ ਜਿਹੜਾ ਬੰਦਾ ਕੰਧ ਦੀ ਓਟ ਵਿੱਚ ਖੜ ਜੇ, ਉਹਨੂੰ ਲੋ ਨਹੀਂ ਲੱਗਦੀ, ਗਰਮ ਹਵਾ ਤੋਂ ਬਚ ਜਾਂਦਾ ਹੈ। ਕਹਿਣ ਲੱਗੇ ਹਨੇਰੀ ਤਾਂ ਚੱਲ ਰਹੀ ਸੀ, ਪਰ ਮੈਂ ਗੁਰੂ ਦੀ ਓਟ 'ਚ ਖੜ ਗਿਆ, ਮੈਂ ਬਚ ਗਿਆ ਉਸ ਗਰਮ ਹਵਾ ਤੋਂ। ਹੁਣ ਬਰਸਾਤ ਹੋ ਰਹੀ ਹੈ, ਜਿਹੜਾ ਪੱਧਰੇ ਖੜਾ ਹੈ ਉਹਦੇ ਤਾਂ ਸਿਰ ਦੇ ਉੱਤੇ ਮੀਂਹ ਪੈਣਾ ਹੈ, ਪਰ ਜਿਹੜਾ ਕਿਸੇ ਛੱਤ ਥੱਲੇ ਖੜ ਗਿਆ, ਕਿਸੇ ਦੀ ਓਟ ਥੱਲੇ, ਓਟ ਦਾ ਮਤਲਬ ਆਸਰਾ, ਛੱਤ। ਕਹਿਣ ਲੱਗੇ ਮੈਂ ਆਪਣੇ ਜਦੋਂ ਗੁਰੂ ਦੀ ਓਟ ਲਈ ਨਾ, ਮੈਂ ਇਸ ਪਾਪਾਂ ਦੇ ਲੋ ਤੋਂ, ਪਾਪਾਂ ਦੀ ਹਨੇਰੀ ਤੋਂ ਬਚ ਗਿਆ। ਚੱਲੀ ਮੇਰੇ ਤੇ ਵੀ ਸੀ, ਪਰ ਮੈਂ ਬਚ ਗਿਆ। ਬਚਿਆ ਕਿੱਦਾਂ? ਮੈਂ ਆਪਣੇ ਗੁਰੂ ਦੇ ਲੜ ਲੱਗ ਗਿਆ।
ਹਮ ਰਾਖੇ ਗੁਰ ਆਪਣੇ, ਮੈਨੂੰ ਮੇਰੇ ਗੁਰੂ ਨੇ ਬਚਾ ਲਿਆ, ਰੱਖਿਆ ਕਰ ਲਈ। ਤੇ ਰੱਖਿਆ ਕੀਤੀ ਪਤਾ ਕਿੱਦਾਂ, ਕੀ ਕੀਤਾ ਉਹਨਾਂ ਨੇ? ਉਨ ਕੀਨੋ ਆਦੇਸ਼। ਆਦੇਸ਼ ਦਾ ਮਤਲਬ ਹੈ ਇਹ ਹਉਮੈ ਨੇ ਨਮਸਕਾਰ ਕੀਤੀ, ਇਹ ਹਉਮੈ ਲਿਫ ਗਈ, ਇਹ ਹਉਮੈ ਬਦਲ ਕੇ ਨਿਮਰਤਾ ਬਣ ਗਈ। ਕਹਿਣ ਲੱਗੇ ਜਿਹੜੀਆਂ ਬੁਰਿਆਈਆਂ, ਜਿਹੜੀ ਹਉਮੈ ਮੈਨੂੰ ਵਿਗਾੜਨ ਵਾਸਤੇ ਆਈ ਸੀ, ਉਹ ਉਲਟਾ ਉਹ ਹਉਮੈ ਮੇਰੇ ਅੱਗੇ ਨਮਸਕਾਰਾਂ ਪਈ ਕਰਦੀ ਹੈ। ਉਹ ਮੇਰੇ ਅੱਗੇ ਉਹ ਹਉਮੈ ਬਦਲ ਕੇ ਨਿਮਰਤਾ ਦੇ ਵਿੱਚ ਬਦਲ ਗਈ, ਹਉਮੈ ਮੈਨੂੰ ਨਮਸਕਾਰਾਂ ਕਰਨ ਲੱਗੀ। ਇਹ ਪਾਪ ਕਹਿਣ ਲੱਗੇ ਮੇਰੇ ਅੱਗੇ ਝੁਕ ਗਏ। ਅਸਲ ਦੇ ਵਿੱਚ ਧਨ, ਜਵਾਨੀ, ਵਿੱਦਿਆ, ਰਾਜ, ਧਰਮ, ਕਰਮ, ਇਹ ਸਾਰੇ ਮਨੁੱਖ ਵਿੱਚ ਹਉਮੈ ਪੈਦਾ ਕਰਦੇ ਨੇ। ਕੋਈ ਮਨੁੱਖ ਜ਼ਿਆਦਾ ਧਨ ਆ ਗਿਆ ਤਾਂ ਹੰਕਾਰ ਆਜੂ, ਜਵਾਨੀ ਦਾ ਮਾਣ, ਸਰੀਰਕ ਤਾਕਤ ਜ਼ਿਆਦਾ ਆ ਗਈ, ਸੁੰਦਰਤਾ ਆ ਗਈ ਤਾਂ ਹੰਕਾਰ ਆ ਗਿਆ। ਕਿਸੇ ਨੇ ਵਿੱਦਿਆ ਜ਼ਿਆਦਾ ਪੜ੍ਹ ਲਈ, ਉਹ ਨਹੀਂ ਕਿਸੇ ਨੂੰ ਬੁਲਾਉਂਦਾ ਜੀ। ਪੜ੍ਹਾਈ ਜ਼ਿਆਦਾ ਕਰ ਲਈ, ਉਹ ਅਨਪੜ੍ਹਾਂ ਨੂੰ ਡੰਗਰ ਹੀ ਸਮਝਣ ਲੱਗ ਜਾਂਦਾ ਵੀ ਇਹਨਾਂ ਨੂੰ ਪਤਾ ਹੀ ਕੁਝ ਨਹੀਂ। ਰਾਜ, ਧਰਮ, ਕਰਮ ਆ ਗਿਆ, ਰਾਜ ਕਿਸੇ ਕੋਲ ਕੋਈ ਰੁਤਬਾ ਆ ਗਿਆ, ਉਹ ਨਹੀਂ, ਫਿਰ ਉਹਦੇ ਅੰਦਰ ਹੰਕਾਰ। ਇਹ ਚੀਜ਼ਾਂ ਨੇ ਬੰਦੇ 'ਚ ਆਟੋਮੈਟਿਕ ਹੰਕਾਰ ਪੈਦਾ ਕਰ ਦਿੰਦੀਆਂ ਨੇ। ਧਰਮ ਕਰਮ ਚੇਤੇ ਰੱਖਣਾ, ਜਿਹੜਾ ਧਰਮ ਕਰਮ ਹੈ ਕਈ ਵਾਰੀ ਇਹ ਵੀ ਹੰਕਾਰ ਪੈਦਾ ਕਰ ਦਿੰਦਾ ਹੈ। ਜ਼ਿਆਦਾ ਜਿਹੜਾ ਬੰਦਾ ਜੁੜ ਜੇ ਨਾ, ਉਹ ਦੂਜਿਆਂ ਨੂੰ ਕਹਿੰਦਾ ਲੈ ਮੈਂ ਤਾਂ ਰੱਬ ਨਾਲ ਇੰਨਾ, ਮੈਂ ਤਾਂ ਦੋ ਟਾਈਮ ਗੁਰੂ ਘਰ ਜਾਂਦਾ, ਮੈਂ ਤਾਂ ਇੰਨਾ ਕੁਛ ਕਰਦਾ, ਇਹ ਕਦੇ ਗੁਰਦੁਆਰੇ ਮੱਥੇ ਨਹੀਂ ਟੇਕਣ ਗਿਆ, ਇਹ ਬੰਦਾ ਕੋਈ। ਉਹ ਹੰਕਾਰ ਦੀ ਇੱਕ ਨਿਸ਼ਾਨੀ ਹੈ ਵੀ। ਹੋ ਸਕਦਾ ਉਹ ਘਰੇ ਬੈਠਾ ਸਾਡੇ ਤੋਂ ਜ਼ਿਆਦਾ ਜੁੜਿਆ ਪਿਆ ਹੋਵੇ। ਇਹ ਕੋਈ ਸਰਟੀਫਿਕੇਟ ਨਹੀਂ ਹੈਗਾ ਵੀ ਜਿਹੜਾ ਬੰਦਾ ਹਰ ਵੇਲੇ ਗੁਰੂ ਘਰ ਆਉਂਦਾ ਜਾਂ ਜਿਹੜਾ ਗੁਰਦੁਆਰੇ ਦੇ ਵਿੱਚ ਰਹਿੰਦਾ ਹੀ ਹੈ ਉਹ ਜ਼ਿਆਦਾ ਰੱਬ ਨਾਲ ਜੁੜਿਆ ਹੋਵੇ। ਕਈ ਵਾਰੀ ਜਿਹੜਾ ਕਦੇ-ਕਦੇ ਗੁਰੂ ਘਰ ਆਉਂਦਾ ਆਪਣੇ ਘਰੇ ਬੈਠਾ, ਉਹ ਜ਼ਿਆਦਾ ਜੁੜਿਆ ਹੋ ਸਕਦਾ। ਕਹਿਣ ਲੱਗੇ ਕਿ ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼, ਜਿਨ੍ਹਾਂ ਉਦਮਾਂ ਦੇ ਨਾਲ ਮਨੁੱਖ ਨੂੰ ਬੜੇ ਚੰਗੇ ਸਮਝ ਕੇ ਕਰਦਾ ਮਨੁੱਖ, ਜਿਨ੍ਹਾਂ ਕੰਮਾਂ ਨੂੰ ਕਈ ਵਾਰੀ ਉਹ ਹੰਕਾਰ ਲੈ ਆਉਂਦੇ ਨੇ। ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਨੂੰ ਯਾਦ ਕਰਨਾ, ਲੋੜਵੰਦਾਂ ਦੀ ਸੇਵਾ ਕਰਨੀ, ਇਹ ਸਾਰੇ ਭਲੇ ਕੰਮ ਹਨ। ਪਰ ਜੇ ਮਨੁੱਖ ਰਤਾ ਭਰ ਵੀ ਅਵੇਸਲਾ ਹੋ ਜਾਏ ਨਾ, ਤੇ ਇਹੀ ਗੁਣ ਹਉਮੈ ਦਾ ਔਗਣ ਵੀ ਪੈਦਾ ਕਰ ਦਿੰਦੇ ਨੇ ਕਿ ਮੈਂ ਧਰਮੀ ਆ, ਮੈਂ ਦਾਨੀ ਆ। ਕਈ ਵਾਰੀ ਬਾਹਲਾ ਦਾਨ ਕਰਨ ਵਾਲੇ ਲੋਕਾਂ ਦੇ ਅੰਦਰ ਵੀ ਮੈਂ ਤਾਂ ਇੰਨਾ ਦਾਨ ਕੀਤਾ, ਮੈਂ ਤਾਂ ਇੰਨਾ ਕੁਛ ਕੀਤਾ। ਚੇਤੇ ਰੱਖਣਾ, ਇਹ ਸਾਰੀਆਂ ਹੰਕਾਰ ਦੀਆਂ ਨਿਸ਼ਾਨੀਆਂ ਨੇ। ਕਹਿਣ ਲੱਗੇ ਸ਼ੁਕਰ ਆ ਮੇਰੇ ਮਾਲਕ ਨੇ, ਮੇਰੇ ਸਤਿਗੁਰੂ ਨੇ ਮੈਨੂੰ ਰੱਖਿਆ ਕਰਕੇ, ਮੈਨੂੰ ਓਟ ਦੇ ਕੇ ਇਹਨਾਂ ਬੁਰਿਆਈਆਂ ਤੋਂ ਬਚਾ ਲਿਆ। ਇਸ ਤੋਂ ਅਗਲੇ ਸ਼ਲੋਕ ਨਾਲ ਜੁੜੀਏ ਜੀ। ਕਬੀਰ ਸੋਈ ਮਾਰੀਐ ਜਿਹ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੈ, ਬੁਰੋ ਨਾ ਮਾਨੈ ਕੋਇ। ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਇਸ ਹਉਮੈ ਨੂੰ, ਇਸ ਹੰਕਾਰ ਨੂੰ, ਅਸਲ ਦੇ ਵਿੱਚ ਹੰਕਾਰ ਬੜੀਆਂ ਬੁਰਿਆਈਆਂ ਦੀ ਜੜ੍ਹ ਹੈ ਜੀ ਤਕਰੀਬਨ ਤਕਰੀਬਨ। ਇਸ ਕਰਕੇ ਬਾਰ-ਬਾਰ ਇਹ ਜਿਹੜਾ ਹਉ ਦੀ ਗੱਲ, ਹਉਮੈ ਦੀ, ਹੰਕਾਰ ਦੀ ਗੱਲ ਆਈ ਹੈ ਨਾ, ਇਹ ਬੜੀਆਂ ਬਿਮਾਰੀਆਂ ਦੀ ਜੜ੍ਹ ਹੰਕਾਰ ਹੈ। ਬੜੀਆਂ ਬੁਰਿਆਈਆਂ ਬੰਦਾ ਹੰਕਾਰ ਵਿੱਚ ਪੈ ਕੇ, ਪਾਪ ਹੰਕਾਰ ਵਿੱਚ ਪੈ ਕੇ ਕਰ ਬਹਿੰਦਾ ਹੈ। ਇੱਕ ਬਹੁਤ ਵੱਡਾ ਔਗਣ ਹੈ ਹੰਕਾਰ, ਹਉਮੈ। ਕਹਿਣ ਲੱਗੇ ਅਸਲ ਦੇ ਵਿੱਚ ਇਸ ਹੰਕਾਰ ਨੂੰ, ਇਸ ਹਉਮੈ ਨੂੰ ਮਾਰ ਦੇਣਾ ਚਾਹੀਦਾ ਹੈ। ਇਸ ਦੇ ਮਾਰਨ ਤੋਂ ਬਾਅਦ ਹੀ ਸੁੱਖ ਪ੍ਰਾਪਤ ਹੁੰਦੇ ਨੇ। ਜਿੰਨਾ ਚਿਰ ਮਨੁੱਖ ਦੇ ਅੰਦਰ ਇਹ ਹੰਕਾਰ ਬਿਰਤੀ ਰਹੇਗੀ, ਉਹ ਇਨਸਾਨ ਭਾਵੇਂ ਧਨ ਦੌਲਤ ਦੇ ਪਹਾੜ ਦੇ ਉੱਪਰ ਬਿਠਾ ਦਿਓ, ਢੇਰ ਤੇ ਬਿਠਾ ਦਿਓ, ਉਹ ਬੰਦਾ ਸੁੱਖ ਨਹੀਂ ਉਹਨੂੰ ਮਿਲ ਸਕਦਾ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਸੋਈ ਮਾਰੀਐ, ਇਸ ਹੰਕਾਰ ਨੂੰ ਹੀ ਮਾਰ ਦੇਣਾ ਚਾਹੀਦਾ ਹੈ, ਜਿਹ ਮੂਏ ਸੁਖ ਹੋਏ, ਇਹਦੇ ਮਰਿਆਂ ਹੀ ਸੁੱਖ ਮਿਲਣਾ ਹੈ। ਅਗਲਾ ਬਚਨ ਕਹਿਣ ਲੱਗੇ, ਭਲੋ ਭਲੋ ਸਭ ਕੋ ਕਹੈ, ਹਉਮੈ ਦੇ ਤਿਆਗ ਨੂੰ ਹਰੇਕ ਮਨੁੱਖ ਸਲਾਹੁੰਦਾ ਹੈ। ਹੰਕਾਰੀ ਬੰਦੇ ਨੂੰ ਕਦੇ ਵੀ ਕੋਈ ਵੀ ਮਨੁੱਖ ਚੰਗਾ ਨਹੀਂ ਗਿਣੇਗਾ। ਕੇਵਲ ਤੇ ਕੇਵਲ ਨਿਮਰਤਾ ਅਤੇ ਹੰਕਾਰ ਮੁਕਤ ਇਨਸਾਨ ਨੂੰ ਹਰ ਬੰਦਾ ਪਿੱਠ ਪਿੱਛੇ, ਕਿਉਂਕਿ ਮੂੰਹ ਤੇ ਤਾਂ ਸਾਰੇ ਸਲਾਹ ਦੇਣਗੇ, ਹੁਣ ਡਰਦਾ ਦੂਸਰੇ ਨੂੰ ਸਲਾਹੀ ਜਾਏਗਾ। ਕੋਈ ਬੰਦਾ ਕੋਈ ਉੱਚੇ ਰੁਤਬੇ ਤੇ ਬੈਠਾ ਹੈ, ਉਹਦੇ ਸਾਹਮਣੇ ਕੋਈ ਗਰੀਬ ਬੰਦਾ ਖੜਾ ਹੈ, ਕੋਈ ਧਨਵਾਨ ਬੰਦਾ ਹੈ ਹੰਕਾਰ ਵਾਲਾ, ਉਹਦੇ ਅੱਗੇ ਗਰੀਬ ਬੰਦਾ ਖੜਾ ਹੈ, ਉਹਨੇ ਤਾਂ ਹੱਥ ਹੀ ਜੋੜਨੇ ਨੇ, ਉਹ ਥੋੜੀ ਕਹੇਗਾ ਵੀ ਤੁਸੀਂ ਹੰਕਾਰੀ ਹੋ, ਪਰ ਪਿੱਠ ਪਿੱਛੇ ਤਾਂ 100 ਗੱਲ ਕਰੇਗਾ ਵੀ ਇਹ ਤਾਂ ਹੰਕਾਰ 'ਚ ਮਰਿਆ ਪਿਆ। ਚੇਤੇ ਰੱਖਣਾ, ਕਹਿਣ ਲੱਗੇ ਅਸਲ ਸਲਹਿਤਾ ਉਹੀ ਹੈ ਜਿਹੜੀ ਸਾਡੀ ਗੈਰ ਹਾਜ਼ਰੀ ਦੇ ਵਿੱਚ ਲੋਕ ਕਰਦੇ ਨੇ, ਮੂੰਹ ਤੇ ਨਹੀਂ। ਮੂੰਹ ਤੇ ਤਾਂ ਲੋਕ ਚੋਰ ਨੂੰ ਵੀ ਚੋਰ ਕਹਿਣੋਂ ਡਰਦੇ ਨੇ, ਚੋਰ ਵੀ ਗਲ ਪੈ ਜਾਂਦਾ ਵੀ ਜੇ ਉਹਨੂੰ ਮੂੰਹ ਤੇ ਕਹਿ ਦਈਏ ਵੀ ਤੂੰ ਚੋਰ ਹੈ। ਕਹਿਣ ਲੱਗੇ ਭਲੋ ਭਲੋ ਸਭ ਕੋ ਕਹੈ, ਅਸਲ ਦੇ ਵਿੱਚ ਹਰ ਇੱਕ ਮਨੁੱਖ ਕਹਿਣ ਲੱਗੇ ਕਿ ਉਸ ਨੂੰ ਭਲਾ ਕਹਿੰਦੇ ਨੇ, ਬੁਰੋ ਨਾ ਮਾਨੈ ਕੋਏ। ਤੇ ਚੇਤੇ ਰੱਖਣਾ, ਉਸ ਮਨੁੱਖ ਨੂੰ ਕੋਈ ਵੀ ਬੁਰਾ ਨਹੀਂ ਸਮਝਦਾ, ਕੋਈ ਵੀ ਬੁਰਾ ਨਹੀਂ ਮੰਨਦਾ, ਜਿਸ ਮਨੁੱਖ ਦੇ ਅੰਦਰ ਇਹ ਹਉਮੈ ਦਾ ਰੋਗ, ਹੰਕਾਰ ਦਾ ਰੋਗ ਖਤਮ ਹੋ ਜਾਏ। ਇਸ ਤੋਂ ਅਗਲੇ ਬਚਨ ਨਾਲ ਆਪਾਂ 10ਵੇਂ ਸ਼ਲੋਕ ਨਾਲ ਜੁੜੀਏ ਜੀ। ਕਬੀਰ ਰਾਤੀ ਹੋਵੈ ਕਾਰੀਆਂ, ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਹਰ ਇੱਕ ਸ਼ਲੋਕ ਤੋਂ ਪਹਿਲਾਂ ਕਬੀਰ ਸ਼ਬਦ ਆਉਂਦਾ ਹੈ, ਇੱਥੇ ਕੌਮਾ ਲੱਗੀ ਹੈ, ਇਹਦਾ ਮਤਲਬ ਹੈ ਕਬੀਰ ਸਾਹਿਬ ਜੀ ਨੇ ਆਪਣੇ ਆਪ ਨੂੰ ਆਵਾਜ਼ ਮਾਰੀ ਹੈ ਤੇ ਸਾਨੂੰ ਸਿਖਾਇਆ ਹੈ ਵੀ ਭਾਈ ਤੁਸੀਂ ਵੀ ਹਰ ਬੰਦਾ ਆਪਣੇ ਆਪ ਨੂੰ ਆਵਾਜ਼ ਮਾਰ ਕੇ ਇਹ ਠੋਕਰ ਮਾਰਿਆ ਕਰੋ। ਲੋਕਾਂ ਨੂੰ ਬਾਅਦ ਦੇ ਵਿੱਚ ਸਮਝਾਇਓ, ਪਹਿਲਾਂ ਆਪਣੇ ਆਪ ਨੂੰ ਸਮਝਾਓ। ਆਪਣੇ ਆਪ ਨੂੰ ਤੇ ਆਪਣਾ ਤੇ ਜ਼ੋਰ ਲੱਗਾ ਦੁਨੀਆ ਨੂੰ ਸਿੱਧੇ ਰਸਤੇ ਪਾਉਣ ਤੇ। ਕਬੀਰ ਸਾਹਿਬ ਜੀ ਕਹਿਣ ਲੱਗੇ ਪਹਿਲਾਂ ਆਪਣੇ ਆਪ ਨੂੰ ਤੇ ਪਾਓ। ਕਈ ਵਾਰੀ ਕੀ ਹੁੰਦਾ ਹੈ, ਦੂਸਰੇ ਨੂੰ ਸਮਝਾਉਂਦੇ ਸਮਝਾਉਂਦੇ ਕਈ ਵਾਰੀ ਕਈ ਮਨੁੱਖ ਆਪ ਭਟਕ ਜਾਂਦੇ ਨੇ। ਇੱਕ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਇੱਕ ਸ਼ਬਦ ਹੈ, ਮੁੱਲਾਂ ਅਤੇ ਮਸਾਲਚੀ ਦੋਨਾਂ ਇੱਕੋ ਚਿੱਤ, ਹੋਰਾਂ ਕਰਦੇ ਚਾਨਣਾ ਆਪ ਹਨੇਰੇ ਵਿੱਚ। ਮੁੱਲਾ, ਮੁੱਲਾ ਸਮਝਦੇ ਹੋ ਨਾ, ਜਿਹੜਾ ਪ੍ਰਚਾਰਕ, ਜਿਵੇਂ ਹੁਣ ਮੈਂ ਵੀ ਲਾ ਲਓ ਪ੍ਰਚਾਰਕ ਉਸ ਸ਼੍ਰੇਣੀ 'ਚ ਹੀ ਆ ਰਿਹਾ, ਉਹ ਦੂਸਰਿਆਂ ਨੂੰ ਤੇ ਸਮਝਾ ਰਹੇ ਨੇ। ਇੱਕ ਮਸ਼ਾਲਚੀ, ਮਸ਼ਾਲਚੀ ਕਹਿੰਦੇ ਨੇ ਪਹਿਲੇ ਟਾਈਮਾਂ ਦੇ, ਚਲੋ ਅੱਜ ਬੈਟਰੀ ਲੈ ਕੇ ਕੋਈ ਬੰਦਾ ਅੱਗੇ ਤੁਰਦਾ ਹੈ, ਪਹਿਲਾਂ ਹਨੇਰੇ ਦੇ ਵਿੱਚ ਜਦੋਂ ਤੁਰਦੇ ਸੀ ਤੇ ਇੱਕ ਮਸ਼ਾਲ ਜਗਾ ਕੇ ਤੁਰਦੇ ਸੀ ਅੱਗੇ। ਮਸ਼ਾਲ ਸਮਝਦੇ ਨੇ ਇੱਕ ਲੰਮੀ ਸਾਰੀ ਲੱਠ, ਉਹਦੇ ਉੱਤੇ ਇੱਕ ਗੋਲ ਜਿਹਾ ਬਰਤਨ ਹੁੰਦਾ ਸੀ, ਉਹਦੇ ਉੱਤੇ ਅੱਗ ਜਲਦੀ ਸੀ, ਉਹਨੂੰ ਮਸ਼ਾਲ ਕਹਿੰਦੇ ਸੀ। ਉਹ ਜਿਹੜਾ ਮਸ਼ਾਲਚੀ ਹੁੰਦਾ ਸੀ ਨਾ, ਜਿਹੜਾ ਫੜ ਕੇ ਤੁਰਦਾ ਸੀ, ਉਹਦਾ ਚਿਹਰਾ ਕਿਸੇ ਨੂੰ ਨਹੀਂ ਸੀ ਦਿਖਦਾ। ਉਹਦਾ ਕਾਰਨ ਇਹ ਸੀ, ਜਿਵੇਂ ਦੀਵੇ ਦੇ ਥੱਲੇ ਹਨੇਰਾ ਹੁੰਦਾ ਹੈ ਨਾ, ਉਹ ਦੁਨੀਆ ਨੂੰ ਤੇ ਚਾਨਣ ਕਰੀ ਜਾਂਦਾ, ਪਰ ਉਹਦੇ ਆਪਦੇ ਪੈਰਾਂ ਥੱਲੇ ਹਨੇਰਾ ਹੁੰਦਾ ਹੈ। ਕਹਿਣ ਲੱਗੇ ਕਬੀਰ ਸਾਹਿਬ ਜੀ, ਕਹਿਣ ਲੱਗੇ ਆਪਣੇ ਆਪ ਨੂੰ ਪਹਿਲਾਂ ਸਮਝਾਈਏ। ਕਬੀਰ ਅਵਰੈ ਕੋ ਉਪਦੇਸ਼ ਤੇ, ਇਹ ਅੱਗੇ ਆਪਾਂ ਪੜ੍ਹਨਾ ਹੈ ਸ਼ਬਦ, ਇਹ ਸ਼ਲੋਕ ਇਸੇ ਵਿੱਚ ਹੈ। ਕਬੀਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਬਿਰਾਨੀ ਰੱਖ ਤੇ ਖਾਇਆ ਘਰ ਕਾ ਖੇਤ। ਕਹਿਣ ਲੱਗੇ ਦੂਜਿਆਂ ਦੀ ਰਾਖੀ ਰੱਖੀ ਫਿਰ ਜਾਂਦਾ, ਆਪਦੇ ਘਰ ਦਾ ਤੇਰਾ ਖੇਤ ਉਹ ਸਰ ਚੋਰੀ ਹੋ ਗਿਆ। ਆਪਣੇ ਘਰ ਦੀ ਪਹਿਲਾਂ ਸੰਭਾਲ ਤੇ ਕਰ। ਕਬੀਰ ਰਾਤੀ ਹੋਵੇ ਕਾਰੀਆਂ। ਕਬੀਰ ਸਾਹਿਬ, ਮੈਂ ਇਸ ਕਰਕੇ ਥੋੜ੍ਹਾ ਜਿਹਾ ਖੋਲ੍ਹਿਆ ਕਿ ਹਰ ਸ਼ਲੋਕ ਤੋਂ ਪਹਿਲਾਂ ਕਬੀਰ ਸ਼ਬਦ ਕਿਉਂ ਆਇਆ ਹੈ। ਆਵਾਜ਼ ਮਾਰੀ ਆਪਣੇ ਆਪ ਨੂੰ ਤੇ ਸਾਨੂੰ ਸਿਖਾਉਣ ਵਾਸਤੇ। ਇਹ ਨਹੀਂ ਕਿ ਕਬੀਰ ਸਾਹਿਬ ਜੀ ਕੋਈ ਭਟਕੇ ਹੋਏ ਸੀ, ਉਹ ਤਾਂ ਆਪ ਬ੍ਰਹਮ ਗਿਆਨੀ ਸੀ। ਸਿਰਫ ਇੱਕ ਐਗਜ਼ਾਮਪਲ ਦਿੱਤੀ। ਕਹਿਣ ਲੱਗੇ ਕਬੀਰ ਰਾਤੀ ਹੋਵੇ ਕਾਰੀਆਂ, ਕਹਿਣ ਲੱਗੇ ਜਦੋਂ ਰਾਤਾਂ ਹਨੇਰੀਆਂ ਹੋ ਜਾਣ, ਕਾਰੇ ਊਭੇ ਜੰਤ, ਕਹਿਣ ਲੱਗੇ ਚੋਰ ਆਦਿਕ ਕਾਲੇ ਦਿਲਾਂ ਵਾਲੇ ਬੰਦੇ ਆਪਣੇ ਘਰਾਂ 'ਚੋਂ ਉੱਠ ਖਲੋਂਦੇ ਨੇ ਉਦੋਂ। ਕਾਰੇ, ਕਾਰੇ ਦਾ ਮਤਲਬ ਹੈ ਕਾਲੇ, ਊਭੇ, ਊਭੇ ਦਾ ਮਤਲਬ ਹੈ ਉੱਠ ਪੈਣਾ, ਜੰਤ ਦਾ ਮਤਲਬ ਹੈ ਜੀਵ। ਪਾਪ ਕਰਨ ਵਾਲੇ ਲੋਕ ਕਹਿੰਦੇ ਉਸ ਵੇਲੇ ਉੱਠ ਖਲੋਂਦੇ ਨੇ ਜਦੋਂ ਰਾਤ ਜਿੰਨੀ ਕਾਲੀ ਹੋਵੇ। ਹੁਣ ਚੋਰ ਬੰਦਾ ਜਿਹੜਾ ਹੈ, ਉਹ ਜਿੰਨੀ ਹਨੇਰੀ ਰਾਤ ਹੋਏਗੀ, ਚੋਰ ਬੰਦੇ ਨੂੰ ਓਨਾ ਹੀ ਚਾਅ ਚੜ੍ਹੇਗਾ। ਚਾਨਣੀ ਰਾਤ ਵਿੱਚ ਚੋਰ ਛੇਤੀ ਚੋਰੀ ਨਹੀਂ ਕਰਨ ਜਾਂਦਾ। ਕਹਿਣ ਲੱਗੇ ਕਿ ਕਬੀਰ ਰਾਤੀ ਹੋਵੈ ਕਾਰੀਆਂ, ਕਾਰੇ ਊਭੇ ਜੰਤ। ਰਾਤਾਂ ਹਨੇਰੀਆਂ ਜਦੋਂ ਹੁੰਦੀਆਂ ਨੇ ਤੇ ਫਿਰ ਪਾਪ ਕਰਨ ਵਾਲੇ ਲੋਕ ਉੱਠ ਖਲੋਂਦੇ ਨੇ। ਲੈ ਫਾਹੇ ਉੱਠ ਧਾਵਤੇ। ਫਾਹੇ ਦਾ ਮਤਲਬ ਸਮਝਦੇ ਹੋ ਨਾ ਕਿ ਰੱਸਾ ਲੈ ਕੇ ਦੂਜਿਆਂ ਦਾ ਘਰ ਲੁੱਟਣ ਵਾਸਤੇ। ਹੁਣ ਰੱਸੇ ਦੇ ਨਾਲ ਕਈ ਵਾਰੀ ਲੋਕ ਚੜ੍ਹਦੇ ਸੀ ਇੱਕ ਦੂਜੇ ਦੇ ਘਰ ਦੇ ਉੱਪਰ, ਬਨੇਰੇ ਦੇ ਉੱਪਰ ਰੱਸਾ ਪਾ ਕੇ। ਲੈ ਫਾਹੇ ਉੱਠ ਧਾਵਤੇ, ਤੁਰ ਪੈਂਦੇ ਨੇ ਲੈ ਕੇ ਰੱਸਿਆਂ ਨੂੰ। ਸੇ ਜਾਨ ਮਾਰੇ ਭਗਵੰਤ। ਕਹਿੰਦੇ ਪਰ ਯਕੀਨ ਜਾਣੋ ਅਜਿਹੇ ਬੰਦੇ ਰੱਬ ਵੱਲੋਂ ਮਾਰੇ ਹੁੰਦੇ ਨੇ, ਮਰੇ ਹੁੰਦੇ ਨੇ ਇਹੋ ਜਿਹੇ ਲੋਕ। ਇੱਥੇ ਕੇਵਲ ਤੇ ਕੇਵਲ ਇੱਥੇ ਇਕੱਲੇ ਚੋਰ ਦੀ ਉਦਾਹਰਨ ਨਹੀਂ ਦਿੱਤੀ ਗਈ ਵੀ ਇੱਕ ਚੋਰ ਨੂੰ ਸਮਝਾਇਆ ਜੀ ਅਸੀਂ ਕਿਹੜਾ ਚੋਰੀ ਕਰਦੇ ਹਾਂ, ਚੇਤੇ ਰੱਖਣਾ ਬਿਲਕੁਲ ਨਹੀਂ। ਅਸਲ ਦੇ ਵਿੱਚ ਇੱਥੇ ਰਾਤੀ ਹੋਵੇ ਕਾਰੀਆਂ, ਕਾਲੀਆਂ ਰਾਤਾਂ ਦਾ ਕੀ ਮਤਲਬ ਹੈ? ਕਈ ਵਾਰੀ ਕੋਈ ਅਣਜਾਣ ਲੋਕ ਹੁੰਦੇ ਨੇ ਤੇ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਹੋਵੇ ਤੇ ਅਸੀਂ ਅਣਜਾਣ ਲੋਕਾਂ ਨੂੰ ਫਿਰ ਲੁੱਟਣ ਤੁਰ ਪੈਂਦੇ ਹਾਂ। ਉਹਨਾਂ ਨੂੰ ਸੋਚਦੇ ਹਾਂ ਵੀ ਇਹਨਾਂ ਨੂੰ ਕਿਹੜਾ ਪਤਾ ਹੈ, ਚਲੋ ਚਾਹੇ ਚਿੱਟਾ ਦਿਨ ਵੀ ਹੋਵੇ, ਪਰ ਕਈ ਲੋਕ ਅਗਿਆਨਤਾ ਇੱਕ ਹਨੇਰੇ ਦੀ ਤਰ੍ਹਾਂ ਹੀ ਹੁੰਦੀ ਹੈ। ਕਈ ਲੋਕ ਵਿਚਾਰੇ ਅਗਿਆਨੀ ਹੁੰਦੇ ਨੇ, ਕਿਸੇ ਗੱਲ ਤੋਂ ਅਗਿਆਨ ਵਸ ਹੁੰਦੇ ਨੇ। ਆ ਕਈ ਵਾਰੀ ਜਿਹੜੇ ਮੰਨ ਲਓ ਆ ਸਿਆਣੇ ਵਗੈਰਾ ਟੂਣੇ ਟੱਪੇ ਕਰਨ ਵਾਲੇ ਲੋਕ, ਉਹ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਨੇ। ਭੋਲੇ ਭਾਲੇ ਲੋਕ ਇੱਕ ਕਿਸਮ ਦੇ ਉਹ ਕਾਲੀ ਰਾਤ ਵਾਂਗੂ ਭਟਕਦੇ ਫਿਰਦੇ ਨੇ ਤੇ ਉਹ ਜਿਹੜੇ ਪਾਪੀ ਲੋਕ ਹੁੰਦੇ ਨੇ, ਵਿਕਾਰੀ ਲੋਕ ਹੁੰਦੇ ਨੇ, ਉਹਨਾਂ ਨੂੰ ਲੁੱਟਣ ਦੀ ਜਿਨ੍ਹਾਂ ਦੇ ਮਨ ਦੇ ਅੰਦਰ ਇੱਛਾ ਹੁੰਦੀ ਹੈ, ਉਹ ਫਿਰ ਕਹਿਣ ਲੱਗੇ ਵੀ ਉਹਨਾਂ ਨੂੰ ਫਿਰ ਮੌਕਾ ਮਿਲ ਜਾਂਦਾ ਹੈ ਵੀ ਲਓ ਜੀ ਇਹ ਤਾਂ ਅਗਿਆਨਤਾ ਵਸ ਆ ਹੀ ਗਏ, ਤੇ ਫਿਰ ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਚੇਤੇ ਰੱਖਣਾ, ਕਬੀਰ ਸਾਹਿਬ ਜੀ ਕਹਿੰਦੇ ਰੱਬ ਵੱਲੋਂ ਮਾਰੇ ਪਏ ਨੇ ਉਹ, ਉਹ ਜੀਂਦਿਆਂ 'ਚ ਨਾ ਗਿਣੋ। ਕਬੀਰ ਸਾਹਿਬ ਜੀ ਅਸਲ ਦੇ ਵਿੱਚ ਸ਼ਲੋਕ ਨੰਬਰ 9 ਦੇ ਵਿੱਚ ਲਿਖਦੇ ਹਨ ਕਿ ਜੋ ਮਨੁੱਖ ਆਪਣੇ ਅੰਦਰੋਂ ਹਉਮੈ ਨੂੰ ਮਾਰਦਾ ਹੈ ਉਹ ਮਨੁੱਖ ਸੁਖੀ ਹੈ, ਜਗਤ ਵੀ ਇਸ ਕੰਮ ਨੂੰ ਸਲਾਹੁੰਦਾ। ਇਸ ਦੇ ਮੁਕਾਬਲੇ ਤੇ ਐਸੇ ਬੰਦੇ ਹਨ ਜੋ ਹੋਰਨਾਂ ਨੂੰ ਮਾਰਨ ਤੁਰ ਪੈਂਦੇ ਹਨ, ਜਾਨ ਤਾਂ ਆਪਣੀ ਵੀ ਉਹ ਤਲੀ ਤੇ ਰੱਖ ਕੇ ਤੁਰਦੇ ਨੇ। ਹੁਣ ਚੋਰ ਬੰਦਾ ਚੋਰੀ ਕਰਨ ਜਾਂਦਾ, ਉਹ ਕੋਈ ਕੰਮ ਸੌਖਾ ਥੋੜ੍ਹੀ, ਜੇ ਫੜਿਆ ਜਾਵੇ ਫੇਰ ਜਾਨ ਤਾਂ ਉਹਨੂੰ ਰਿਸਕ ਤਾਂ ਉਹ ਵੀ ਬੜਾ ਵੱਡਾ ਚੱਕਦਾ ਹੈ, ਪਰ ਕਹਿੰਦੇ ਇਹ ਦਲੇਰੀ ਫਟਕਾਰ ਜੋਗੇ, ਦਲੇਰੀ ਕਿਸੇ ਕੰਮ ਦੀ ਨਹੀਂ। ਦਲੇਰੀ ਤਾਂ ਉਹ ਹੈ ਵੀ ਜੇ ਕਿਸੇ ਚੰਗੇ ਕੰਮ ਲਈ ਵਰਤੀ ਜਾਵੇ। ਕਹਿਣ ਲੱਗੇ ਦਲੇਰੀ ਜ਼ਰੂਰ ਹੈ, ਪਰ ਇਹ ਨੈਗੇਟਿਵ ਸੈਂਸ ਮਾੜੇ ਪਾਸੇ ਨੂੰ ਹੈ। ਇਹ ਵੀ ਦਲੇਰੀ ਫਟਕਾਰ ਯੋਗ ਹੈ। ਜਗਤ ਵੀ ਫਟਕਾਰ ਪਾਉਂਦਾ ਤੇ ਉਹਨਾਂ ਦੇ ਦਿਲ ਵੀ ਕਾਲੇ ਰਹਿੰਦੇ ਹਨ। ਅਜਿਹੇ ਰੱਬ ਤੋਂ ਵਿਛੜੇ ਹੋਏ ਬੰਦਿਆਂ ਨੂੰ ਸੁੱਖ ਨਹੀਂ ਮਿਲ ਸਕਦਾ। ਆਪਾਂ ਇੱਕ ਸ਼ਲੋਕ ਨਾਲ ਹੋਰ ਜੋੜ ਲਈਏ, ਜਿਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ।
ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਚੰਦਨ ਕਾ ਬਿਰਵਾ ਭਲਾ। ਬਿਰਵਾ ਦਾ ਮਤਲਬ ਹੈ ਨਿੱਕਾ ਜਿਹਾ ਬੂਟਾ, ਚੰਦਨ ਦਾ ਛੋਟਾ ਜਿਹਾ ਬੂਟਾ ਜਿਹੜਾ ਹੁੰਦਾ, ਜਿਹਨੂੰ ਆਪਾਂ ਪੱਟ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਾ ਸਕੀਏ। ਹੁਣ ਵੱਡੇ ਬੂਟੇ ਨੂੰ ਤਾਂ ਲਾਇਆ ਨਹੀਂ ਜਾਂਦਾ, ਛੋਟੇ ਨੂੰ ਲਾਉਂਦੇ ਆ। ਚੰਦਨ ਕਾ ਬਿਰਵਾ ਭਲਾ, ਕਹਿਣ ਲੱਗੇ ਚੰਦਨ ਦਾ ਨਿੱਕਾ ਜਿਹਾ ਬੂਟਾ ਵੀ ਚੰਗਾ ਹੈ। ਬੇੜਿਓ ਢਾਕ ਪਲਾਸ, ਬੇੜਿਓ ਦਾ ਮਤਲਬ ਹੈ ਘਿਰਿਆ ਹੋਇਆ, ਚਾਰ ਚੁਫੇਰਿਓਂ ਘੇਰਿਆ ਵਿਹੜਿਆ ਪਿਆ ਹੋਵੇ। ਢਾਕ ਪਲਾਸ, ਇੱਕ ਢਾਹ ਪਲਾਹ ਹੁੰਦੀ ਹੈ, ਢਾਕ ਪਲਾਹ ਦੇ ਰੁੱਖ ਹੁੰਦੇ ਨੇ। ਇਹ ਪੁਰਾਤਨ ਬਜ਼ੁਰਗਾਂ ਨੂੰ ਪਤਾ ਹੈ, ਇਹ ਵੀ ਇੱਕ ਕਿਸਮ ਦੇ ਰੁੱਖ ਹੁੰਦੇ ਨੇ। ਜਿਸ ਤਰ੍ਹਾਂ ਕਾਹੀ ਹੁੰਦੀ ਹੈ ਨਾ, ਸਰਕੜਾ ਕਾਹੀ, ਇਹ ਜ਼ਿਆਦਾਤਰ ਹੁਣ ਤਾਂ ਘਟ ਗਿਆ, ਸਰਕਾਰੀ ਖਾਲਾਂ ਤੇ ਪਹਿਲਾਂ ਬਹੁਤ ਹੋਇਆ ਕਰਦੀ ਸੀ, ਵੱਡੇ ਵੱਡੇ ਜਿੱਥੇ, ਹੁਣ ਤਾਂ ਚਲੋ ਸਾਰੀ ਸਫਾਈ ਕਰ ਦਿੱਤੀ। ਕਹਿਣ ਲੱਗੇ ਕਿ ਉਹਨਾਂ ਦੇ ਚਾਰ ਚੁਫੇਰੇ ਮਾੜੇ ਬੂਟੇ ਉੱਗੇ ਨੇ, ਪਰ ਵਿਚਾਲੇ ਚੰਦਨ ਦਾ ਬੂਟਾ ਉੱਗਿਆ ਹੈ, ਪਰ ਫੇਰ ਵੀ ਉਹ ਆਪਣੀ ਚੰਗਿਆਈ ਨਹੀਂ ਛੱਡਦਾ। ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਹਿਣ ਲੱਗੇ ਅਸਲ ਦੇ ਵਿੱਚ ਉਹ ਢਾਕ ਪਲਾਹ ਵਰਗੇ ਨਿਕੰਮੇ ਰੁੱਖ, ਉਹ ਵੀ ਚੰਦਨ ਦੇ ਨੇੜੇ ਉੱਗੇ ਹੋਏ ਹੁੰਦੇ ਹਨ, ਉਹ ਵੀ ਚੰਦਨ ਵਰਗੀ ਮਹਿਕ ਉਹਨਾਂ ਦੇ ਵਿੱਚੋਂ ਵੀ ਆਉਣ ਲੱਗ ਜਾਂਦੀ ਹੈ, ਕਿਉਂਕਿ ਜਿਹੜਾ ਚੰਦਨ ਹੈ ਨਾ, ਉਹ ਮਹਿਕ ਖਿਲਾਰਦਾ ਹੈ ਆਪਣੀ। ਤੇ ਉਹਦੇ ਲਾਗੇ ਜੇ ਕੋਈ ਮਾੜਾ ਬੂਟਾ ਵੀ ਲੱਗਾ ਹੈ ਨਾ, ਤੇ ਉਹ ਚੰਦਨ ਦੇ ਨਾਲ ਘਸਰ ਘਸਰ ਕੇ ਉਹਦੇ ਲਾਗੇ ਉਹਨਾਂ ਰੁੱਖਾਂ ਦੇ ਵਿੱਚੋਂ ਵੀ ਚੰਦਨ ਦੀ ਸੋਹਣੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਹੜੇ ਰੁੱਖ ਲਾਗੇ ਹੁੰਦੇ ਨੇ। ਜਿੱਥੇ ਹਉਮੈ ਹੈ, ਉਹ ਰੱਬ ਤੋਂ ਵਿਛੜੇ ਨੇ, ਉਹਨਾਂ ਦੇ ਦਿਲ ਕਾਲੀਆਂ ਰਾਤਾਂ ਵਰਗੇ ਕਾਲੇ ਨੇ, ਉੱਥੇ ਸੁੱਖ ਕਿੱਥੇ? ਦੂਜੇ ਪਾਸੇ ਇੱਕ ਨਿੱਕਾ ਜਿਹਾ ਗਰੀਬ ਜਿਹਾ ਬੰਦਾ, ਉਹ ਵੀ ਬੜੇ ਭਾਗਾਂ ਵਾਲਾ ਹੁੰਦਾ ਹੈ। ਹੁਣ ਚੰਦਨ ਦੇ ਬੂਟੇ ਦੀ ਉਦਾਹਰਨ ਇੱਕ ਕੇਵਲ ਚੰਦਨ ਨਹੀਂ, ਇਹ ਹਰ ਇੱਕ ਉਸ ਮਨੁੱਖ ਵਾਸਤੇ ਹੈ, ਭਾਵੇਂ ਉਹ ਗਰੀਬ ਤੇ ਬਿਲਕੁਲ ਛੋਟਾ ਹੀ ਹੋਵੇ। ਛੋਟੇ ਦਾ ਮਤਲਬ ਕਿ ਉਹਦੀ ਕੋਈ ਪਹੁੰਚ ਨਾ ਹੋਵੇ, ਕੋਈ ਸਰਕਾਰੀ ਦਰਬਾਰੇ ਪਹੁੰਚ ਨਾ ਹੋਵੇ, ਮਜ਼ਦੂਰੀ ਕਰਦਾ ਹੋਵੇ, ਦਿਹਾੜੀਦਾਰ ਵੀ ਹੋਵੇ, ਬਿਲਕੁਲ ਤਾਜ਼ੀ ਕਮਾ ਕੇ ਖਾਣ ਵਾਲਾ ਬੰਦਾ ਵੀ ਹੋਵੇ, ਕਹਿਣ ਲੱਗੇ ਉਹ ਵੀ ਉਹਨਾਂ ਮਹਿਲਾਂ ਵਿੱਚ ਰਹਿਣ ਵਾਲਿਆਂ ਤੋਂ ਲੱਖ ਕਰੋੜ ਗੁਣਾ ਚੰਗਾ ਹੈ। ਤੇ ਉਹਦੇ ਕਿਉਂ? ਕਿਉਂਕਿ ਉਹ ਪ੍ਰਮਾਤਮਾ ਨਾਲ ਜੁੜਿਆ ਹੈ। ਗਰੀਬ ਮਨੁੱਖ ਉਹ ਪ੍ਰਮਾਤਮਾ ਨਾਲ ਜੁੜਿਆ ਹੈ ਤੇ ਉਹਦੇ ਲਾਗੇ ਰਹਿਣ ਵਾਲੇ ਲੋਕ ਵੀ, ਕਹਿਣ ਲੱਗੇ ਉਹ ਵੀ ਮਹਿਕਣ ਲੱਗ ਜਾਂਦੇ ਨੇ, ਉਹਨਾਂ ਵਿੱਚ ਵੀ ਕੁਝ ਨਾ ਕੁਝ ਉਸ ਦਾ ਅਸਰ ਜ਼ਰੂਰ ਆਉਂਦਾ ਹੈ। ਕਬੀਰ ਸਾਹਿਬ ਜੀ ਦੇ।